ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਅੜਤਾਲੀ ਘੰਟਿਆਂ ਦੇ ਵਿੱਚ ਵਿੱਚ ਚੌਦਾਂ ਹਜ਼ਾਰ ਬੱਚਿਆਂ ਦੀ ਮੌਤ ਹੋਵੇਗੀ। ਇਹਨਾਂ ਬੱਚਿਆਂ ਦੀ ਮੌਤ ਦਾ ਜ਼ਿੰਮੇਵਾਰ ਕੌਣ ਹੋਵੇਗਾ? ਜੰਗਾਂ ਨੇ ਕਈ ਲੋਕਾਂ ਦੇ ਘਰ ਤਬਾਹ ਕਰ ਦਿੱਤੇ, ਲੇਕਿਨ ਇਹਨਾਂ ਮਾਸੂਮ ਬੱਚਿਆਂ ਦਾ ਕੀ ਦੋਸ਼ ਜਿਨ੍ਹਾਂ ਦੀ ਮੌਤ ਅਗਲੇ ਅੜਤਾਲੀ ਘੰਟਿਆਂ ਦੇ ਵਿੱਚ ਹੋ ਸਕਦੀ ਹੈ, ਜਿਨ੍ਹਾਂ ਦੀ ਗਿਣਤੀ ਦੱਸੀ ਜਾ ਰਹੀ ਹੈ ਲਗਭਗ ਚੌਦਾਂ ਹਜ਼ਾਰ ਬੱਚੇ, ਜਿਹੜੇ ਬਿਨਾਂ ਭੋਜਨ ਤੋਂ ਨੇ, ਬਿਨਾਂ ਪਾਣੀ ਤੋਂ ਨੇ, ਬਿਨਾਂ ਕਿਸੇ ਸਿਹਤ ਸਹੂਲਤ ਤੋਂ ਨੇ। ਉਹਨਾਂ ਬੱਚਿਆਂ ਨੂੰ ਪਤਾ ਵੀ ਨਹੀਂ ਕਿ ਜੰਗ ਦਾ ਮਤਲਬ ਕੀ ਹੁੰਦਾ ਹੈ, ਜੰਗ ਦੇ ਕੀ ਨਤੀਜੇ ਭੁਗਤਣੇ ਪੈਂਦੇ ਨੇ। ਚਲੋ, ਜਿਹੜੇ ਮੈਚੁਰ ਹੁੰਦੇ ਨੇ ਉਹਨਾਂ ਨੂੰ ਤਾਂ ਪਤਾ ਹੈ ਕਿ ਜੰਗਾਂ ਦੇ ਸੰਤਾਪ ਹਟਾਉਣੇ ਬੜੇ ਔਖੇ ਹੁੰਦੇ ਨੇ, ਪੀੜ੍ਹੀਆਂ ਦੀਆਂ ਪੀੜ੍ਹੀਆਂ ਖਤਮ ਹੋ ਜਾਂਦੀਆਂ ਨੇ, ਦੇਸ਼ ਜਿਹੜੇ ਤਿੱਤਰ ਬਿੱਤਰ ਹੋ ਜਾਂਦੇ ਨੇ। ਲੇਕਿਨ ਇਸ ਵਿਚਾਲੇ ਇੱਕ ਵੱਡੀ ਖਬਰ ਆ ਰਹੀ ਹੈ ਕਿ ਅੜਤਾਲੀ ਘੰਟਿਆਂ ਦੇ ਵਿੱਚ ਚੌਦਾਂ ਹਜ਼ਾਰ ਬੱਚਿਆਂ ਦੀ ਮੌਤ ਹੋ ਸਕਦੀ ਹੈ ਜਾਂ ਹੋਵੇਗੀ, ਕਿਉਂਕਿ ਉਹਨਾਂ ਦੇ ਕੋਲ ਨਾ ਤਾਂ ਪੀਣ ਨੂੰ ਪਾਣੀ ਹੈ ਤੇ ਨਾ ਉਹਨਾਂ ਦੇ ਕੋਲ ਖਾਣ ਨੂੰ ਭੋਜਨ ਹੈ। ਜੰਗਾਂ ਨੇ ਇਹਨਾਂ ਬੱਚਿਆਂ ਦੀ ਜ਼ਿੰਦਗੀ ਨੂੰ ਬਰਬਾਦ ਕਰ ਦੇਣਾ ਹੈ। ਇਸ ਨੂੰ ਲੈ ਕੇ ਬੜੀ ਵੱਡੀ ਖਬਰ ਆ ਰਹੀ ਹੈ। ਜੰਗ ਲੱਗਿਆ ਹੋਇਆ ਹੈ ਕਾਫੀ ਲੰਮੇ ਸਮੇਂ ਤੋਂ ਸੰਯੁਕਤ ਰਾਸ਼ਟਰ ਗਾਜ਼ਾ ਅਤੇ ਇਜ਼ਰਾਈਲ ਦੇ ਵਿਚਕਾਰ। ਇਜ਼ਰਾਈਲ ਵੱਲੋਂ ਵਾਰ-ਵਾਰ ਹਮਲਾ ਕੀਤਾ ਜਾ ਰਿਹਾ ਹੈ। ਗਾਜ਼ਾ ਇਕਨੋਮਿਕਲੀ ਇੰਨਾ ਕੁ ਕਮਜ਼ੋਰ ਹੋ ਗਿਆ ਹੈ ਕਿ ਉਹਨਾਂ ਦੇ ਕੋਲ ਕੋਈ ਪੈਸਾ ਵੀ ਨਹੀਂ ਹੈ ਜਾਂ ਉਹਨਾਂ ਦੇ ਕੋਲ ਕੋਈ ਫਸਲ ਵੀ ਨਹੀਂ ਹੈ ਕੱਟ ਕੇ ਵੱਢ ਕੇ ਆਪਣੇ ਬੱਚਿਆਂ ਦੇ ਢਿੱਡ ਦੀ ਪੂਰਤੀ ਕੀਤੀ ਜਾਵੇ। ਪੰਜਾਬੀਓ, ਅਸੀਂ ਜੰਗ ਨੂੰ ਦੇਖਦੇ ਹਾਂ ਕਿ ਇਹ ਬੜੀ ਵਧੀਆ ਗੱਲ ਹੈ, ਅਸੀਂ ਚਿਚਕਾਰੇ ਮਾਰਦੇ ਹਾਂ, ਅਸੀਂ ਚਾਂਗਰਾਂ ਮਾਰਦੇ ਹਾਂ, ਲੇਕਿਨ ਜੰਗਾਂ ਦੇ ਸੰਤਾਪ ਹਟਾਉਣੇ ਆਪਣੇ ਦਾਦਿਆਂ ਪੜਦਾਦਿਆਂ ਕੋਲੋਂ ਪੁੱਛੋ ਕਿੰਨੇ ਔਖੇ ਨੇ। ਲੇਕਿਨ ਇਧਰ ਗਾਜ਼ਾ ਦੇ ਵਿੱਚ ਲੰਮੇ ਸਮੇਂ ਤੋਂ ਜੰਗ ਲੱਗੀ ਹੋਈ ਹੈ ਇਜ਼ਰਾਈਲ ਦੇ ਨਾਲ। ਸੰਯੁਕਤ ਰਾਸ਼ਟਰ ਨੇ ਗਾਜ਼ਾ ਵਿੱਚ ਗੰਭੀਰ ਮਨੁੱਖੀ ਸੰਕਟ ਬਾਰੇ ਬਹੁਤ ਚਿੰਤਾਜਨਕ ਚਿੰਤਾਜਨਕ ਚੇਤਾਵਨੀ ਜਾਰੀ ਕੀਤੀ ਹੈ। ਸੰਯੁਕਤ ਰਾਸ਼ਟਰ ਦਾ ਕਹਿਣਾ ਹੈ ਕਿ ਭਾਵੇਂ ਗਿਆਰਾਂ ਹਫ਼ਤਿਆਂ ਦੀ ਨਾਕਾਬੰਦੀ ਤੋਂ ਬਾਅਦ ਰਾਹਤ ਸਮੱਗਰੀ ਲੈ ਕੇ ਜਾਣ ਵਾਲੇ ਟਰੱਕ ਗਾਜ਼ਾ ਵਿੱਚ ਦਾਖਲ ਸ਼ੁਰੂ ਹੋ ਗਏ ਨੇ, ਪਰ ਅਜੇ ਅਜੇ ਤੱਕ ਉੱਥੋਂ ਦੇ ਲੋਕਾਂ ਨੂੰ ਕੋਈ ਮਦਦ ਨਹੀਂ ਪਹੁੰਚੀ। ਇਜ਼ਰਾਈਲੀ ਅਧਿਕਾਰੀ ਨੇ ਕਿਹਾ ਹੈ ਕਿ ਮੰਗਲਵਾਰ ਨੂੰ ਤਰਾਨਵੇਂ ਟਰੱਕ ਗਾਜ਼ਾ ਪਹੁੰਚੇ, ਜਿਨ੍ਹਾਂ ਵਿੱਚ ਆਟਾ, ਬੱਚਿਆਂ ਦਾ ਭੋਜਨ ਅਤੇ ਦਵਾਈਆਂ ਸ਼ਾਮਲ ਸਨ।
ਪਰ ਸੰਯੁਕਤ ਰਾਸ਼ਟਰ ਦਾ ਕਹਿਣਾ ਹੈ ਕਿ ਇਹ ਟਰੱਕ ਕੇਰੇਮ ਸ਼ਲੋਮ ਕ੍ਰਾਸਿੰਗ ਅਤੇ ਫਲਸਤੀਨੀ ਖੇਤਰ ਵਿੱਚ ਪਹੁੰਚਣ ਦੇ ਬਾਵਜੂਦ ਲੋਕਾਂ ਨੂੰ ਅਜੇ ਤੱਕ ਕੋਈ ਸਹਾਇਤਾ ਨਹੀਂ ਵੰਡੀ ਗਈ। ਸੰਯੁਕਤ ਰਾਸ਼ਟਰ ਦੇ ਬੁਲਾਰੇ ਸਟੀਫਨ ਦੁਜਰਿਕ ਨੇ ਕਿਹਾ ਕਿ ਇਹ ਟੀਮ ਜੋ ਨੇ ਇਜ਼ਰਾਈਲ ਵੱਲੋਂ ਜੋ ਉਸ ਖੇਤਰ ਵਿੱਚ ਜਾਣ ਦੀ ਇਜਾਜ਼ਤ ਲਈ ਕਈ ਘੰਟੇ ਇੰਤਜ਼ਾਰ ਕੀਤਾ, ਪਰ ਬਦਕਿਸਮਤੀ ਦੇ ਨਾਲ ਉਹ ਸਾਡੇ ਗੋਦਾਮ 'ਚ ਰਾਹਤ ਸਮੱਗਰੀ ਪਹੁੰਚਾਉਣ ਦੇ ਯੋਗ ਨਹੀਂ ਸਨ। ਯਾਨੀ ਕਿ ਭਾਵੇਂ ਇਜ਼ਰਾਈਲ ਵੱਲੋਂ ਤਰਾਨਵੇਂ ਟਰੱਕ ਭੇਜ ਦਿੱਤੇ ਗਏ ਨੇ, ਲੇਕਿਨ ਗਾਜ਼ਾ ਦੇ ਲੋਕ ਕਹਿ ਰਹੇ ਨੇ, ਗਾਜ਼ਾ ਦੀ ਸਰਕਾਰ ਕਹਿ ਰਹੀ ਹੈ, ਗਾਜ਼ਾ ਦੇ ਵਸਨੀਕ ਕਹਿ ਰਹੇ ਨੇ ਕਿ ਉਹ ਸਾਡੇ ਕੋਲ ਰਾਹਤ ਸਮੱਗਰੀ ਨਹੀਂ ਪਹੁੰਚੀ। ਇਸ ਕਰਕੇ ਵੱਖ-ਵੱਖ ਏਜੰਸੀਆਂ ਵੱਲੋਂ, ਵੱਖ-ਵੱਖ ਚੈਨਲਾਂ ਵੱਲੋਂ ਅੰਦਾਜ਼ੇ ਲਗਾਏ ਜਾ ਰਹੇ ਨੇ ਕਿ ਜੇਕਰ ਅਠਤਾਲੀ ਘੰਟਿਆਂ ਦੇ ਵਿੱਚ ਦਵਾਈਆਂ, ਭੋਜਨ, ਖਾਣ ਪੀਣ ਦਾ ਸਮਾਨ, ਪਾਣੀ ਨਹੀਂ ਪਹੁੰਚਦਾ ਗਾਜ਼ਾ ਦੇ ਵਿੱਚ, ਤਾਂ ਚੌਦਾਂ ਹਜ਼ਾਰ ਬੱਚਿਆਂ ਦੀ ਮੌਤ ਹੋਣੀ ਸੰਭਾਵੀ ਹੈ। ਧੰਨਵਾਦ।